ਮੈਂ ਕੁਲਬੀਰ ਸਿੰਘ, ਪੰਚਾਇਤੀ ਰਾਜ ਸੰਗਠਨ ਦਾ ਜ਼ਿਲ੍ਹਾ ਪ੍ਰਧਾਨ, ਬੇਨਤੀ ਕਰਦਾ ਕਿ ਜੋ ਅ, ਮੇਰੇ ਵੱਲੋਂ ਔਰ ਮੇਰੇ ਪਰਿਵਾਰ ਵੱਲੋਂ ਜੋ ਆ ਨਵਾਂ ਸਾਲ ਖੁਸ਼ੀਆਂ ਭਰਿਆ, ਹਰ ਇੱਕ ਲਈ ਚੜ੍ਹਦੀ ਕਲਾ ਵਿੱਚ ਰੱਬ ਰੱਖੇ। ਔਰ ਮੈਂ ਨਾਲ ਬੇਨਤੀ ਵੀ ਕਰਦਾ, ਜਿੱਥੇ ਨਸ਼ਿਆਂ ਦਾ ਦੌਰ ਵੱਧ ਰਿਹਾ, ਉੱਥੇ ਕਿਰਪਾ ਕਰਕੇ ਜਿਹੜਾ ਵਾ ਉਹਨੂੰ ਪ੍ਰਸ਼ਾਸਨ ਵੀ ਠੱਲ ਪਾਵੇ ਔਰ ਬੱਚਿਆਂ ਨੂੰ ਜਿਹੜਾ ਵਾ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਏ, ਤਾਂ ਕਿ ਜੋ ਜਿਹੜਾ ਨਸ਼ੇ ਆ ਉਹ ਜਿਹੜਾ ਵਾ ਪੰਜਾਬ ਮੁਕਤ ਹੋ ਸ- ਸਕੇ। ਸਾਡੀ ਇੱਕ ਪ੍ਰਧਾਨ ਜਿਹੜੀ ਆ ਉਹ ਪੈਦਲ ਯਾਤਰਾ ਵੀ ਕਰ ਰਹੀ ਹੈ। ਮੈਂ ਆਪਾਂ ਉਹਦੇ ਵਿੱਚ ਸ਼ਾਮਲ ਵੀ ਹੋਣ ਜਾ ਰਹੇ ਹਾਂ, ਜੋ ਬਾਰਾਂ ਤਰੀਕ ਤੋਂ ਲੈ ਕੇ ਚੌਵੀ ਤਰੀਕ ਤੱਕ ਜਿਹੜਾ ਵਾ ਉਹ ਬਠਿੰਡੇ ਤੋਂ ਜਿਹੜੀ ਆ ਅੰਮ੍ਰਿਤਸਰ ਤੱਕ ਪੈਦਲ ਯਾਤਰਾ ਆ ਰਹੀ ਹੈ। ਆਪਾਂ ਉਹਦੇ ਵਿੱਚ ਵੀ ਸ਼ਾਮਲ ਹੋਣ ਜਾ ਰਹੇ ਹਾਂ। ਮੈਂ ਤਾਂ ਹੋਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਨਸ਼ੇ ਦਾ ਦੌਰ ਪੰਜਾਬ ਵਿੱਚ ਚੱਲ ਰਿਹਾ, ਇਹਦੇ ਤੇ ਪ੍ਰਸ਼ਾਸਨ ਵੀ ਧਿਆਨ ਦੇਵੇ ਔਰ ਜਿਹੜਾ ਆ ਆਪਣੇ ਬੱਚੇ ਵੀ ਖੇਡਾਂ ਵੱਲ ਧਿਆਨ ਦੇਣ। ਮੈਂ ਫੇਰ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਨਵੇਂ ਸਾਲ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ। ਧੰਨਵਾਦ।